ਲੱਕੜੀ ਦੇ ਵੱਡੇ ਸਾਰੇ ਲੱਕੜਾਂ ਦੇ ਵੱਡੇ ਸਾਰੇ ਢੇਰ ਨੂੰ ਸਾੜਨ ਵਾਸਤੇ ਬਹੁਤ ਸਾਰੀਆਂ ਮੱਛਸਾਂ ਦੀ ਲੋੜ ਥੋੜਾ ਪੈਂਦੀ ਹੈ ਵੱਡਾ ਸਾਰਾ ਢੇਰ ਹੋਵੇ ਲੱਕੜ ਦਾ ਤੇ ਸਾੜਨ ਲਈ ਨਿੱਕੀ ਜੀ ਤਿੱਲੀ ਬਥੇਰੀ ਸਾਰਾ ਹੀ ਸੜ ਜਾਂਦਾ ਗਿਆਨ ਦਾ ਤੇ ਇੱਕ ਕਿਨਕਈ ਬਥੇਰਾ ਮਨ ਲੋ ਬੰਦਾ ਸ਼ਰਾਬ ਪੀਂਦਾ ਸ਼ਰਾਬ ਕੱਲੀ ਇੱਥੇ ਥੋੜਾ ਨਿਬੜ ਜਾਂਦੇ ਵੀ ਸ਼ਰਾਬ ਪੀਂਦਾ ਉਹ ਤੇ ਕਈ ਕੁਝ ਪੀ ਜਾਂਦਾ ਤੱਬਰ ਦੀਆਂ ਕਈਆਂ ਦੀਆਂ ਖੁਸ਼ੀਆਂ ਪੀ ਜਾਂਦਾ ਕਈਆਂ ਦੀਆਂ ਰੀਝਾਂ ਹੀ ਮਨ ਚ ਰਹਿ ਜਾਂਦੀਆਂ ਸ਼ਰਾਬ ਕਰਕੇ ਉਹ ਰੀਝਾਂ ਵੀ ਪੀ ਜਾਂਦਾ ਕਿਸੇ ਦੀ ਇਥੋਂ ਤੱਕ ਕਿ ਕਈ ਨਿਆਣਿਆਂ ਦੀਆਂ ਪੜ੍ਹਾਈਆਂ ਫਿਊਚਰ ਵੀ ਪੀ ਜਾਂਦਾ ਜ਼ਿੰਦਗੀਆਂ ਪੀ ਜਾਂਦਾ ਕੱਲੀ ਸ਼ਰਾਬ ਥੋੜਾ ਪੀਂਦਾ ਹੁੰਦਾ ਨਿਆਣਿਆਂ ਦੀ ਹੀਸਾ ਨਹੀਂ ਭਰ ਸਕਦਾ ਸ਼ਰਾਬ ਪੀਵੀਂਦਾ ਇਹ ਇੱਕ ਐਬ ਥੋੜਾ ਇੰਨੇ ਤੇ ਕਈ ਅੱਗੇ ਇਹ ਤੇ ਜੜ ਹੈ ਇਹ ਤੋਂ ਅੱਗੇ ਅੱਗੇ ਕਿੰਨਾ ਕੁਝ ਹੋ ਜਾਂਦਾ ਪਰ ਇੱਕ ਕਿਨਕਾ ਹੈ ਗਿਆਨ ਦਾ ਇੱਕ ਤੀਲੀ ਹੈ ਮਾੜੀ ਜੀ ਗਿਆਨ ਦੀ ਉਹ ਕੀ ਹੈ ਕਿ ਸ਼ਰਾਬ ਜਿਹੜੀ ਹੈ ਨਹੀਂ ਪੀਣੀ ਨਸ਼ਾ ਕੋਈ ਵੀ ਜਿਹੜਾ ਹੈ ਉਹ ਮਾੜਾ ਹੈ ਮਾਨਸ ਭਰਿਆ ਆ ਨਿਆ ਮਾਨਸ ਭਰਿਆ ਆਏ ਜਿਤ ਪੀਤੇ ਮਤ ਮਤ ਦੂ ਇੱਕੋ ਹੀ ਮੈਂ ਕਹਿੰਦਾ ਇਹ ਤੋਂ ਵੀ ਥੱਲੇ ਹੀ ਇੱਕੋ ਹੀ ਲਾਈਨ ਲੱਖੋ ਜਿਤ ਪੀਤੇ ਵੱਤ ਦੂਰ ਹੋਏ ਐਨੀ ਕੀ ਲੱਖੋ ਲੰਕੀ ਜੀ ਗਿਆਨ ਦੀ ਤੀਲੀ ਹੈ ਦਿਮਾਗ ਚ ਆ ਜੇ ਵੀਚਾਰ ਮਤ ਦੂਰ ਹੋ ਜਾਂਦੀ ਹੈ ਮੇਰੇ ਡਿਸੀਜਨ ਗਲਤ ਹੋ ਜਾਂਦੇ ਮੇਰੇ ਫੈਸਲੇ ਗਲਤ ਹੋ ਜਾਂਦੇ ਨੇ ਤੇ ਮੈਂ ਨਹੀਂ ਪੀੜੀ ਮੜੀ ਜੀ ਇੱਕ ਤੀਲੀ ਗਿਆਨ ਦੀ ਸਾਰੇ ਔਗੁਣਾ ਨੂੰ ਜਿਹੜੇ ਉਹਦੇ ਇੱਕ ਸ਼ਰਾਪ ਤੋਂ ਬਾਅਦ ਫਿਰ ਕਈ ਐਵ ਅੱਗੇ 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 ਵੜੀ ਗਏ ਸਾਰੇ ਸੜ ਕੇ ਸੁਆਹ ਹੋ ਜਾਂਦੇ ਗਿਆਨ ਦੀ ਇੱਕ ਟੀਲੀ ਸਾਰੇ ਔਗੜਾ ਨੂੰ ਸਾੜ ਦਿੰਦੀ ਹੈ ਤੇ ਕਈ ਐਵ ਇਦਾਂ ਦੇ ਹੁੰਦੇ ਆ ਸਾਰੇ ਗੁਨਾ ਤੇ ਹਾਵੀ ਹੋ ਜਾਂਦੇ ਕਈ ਬੰਦੇ ਬੜੇ ਗੁਣੀ ਹੁੰਦੇ ਆ ਕੁਆਲਿਟੀ ਬਹੁਤ ਹੁੰਦੀ ਹੈ ਪਰ ਇੱਕ ਐਵ ਉਹਨਾਂ ਦੇ ਉੱਤੇ ਹਾਵੀ ਹੋ ਜਾਂਦਾ ਇੱਕ ਐਵ ਧਿਆਨ ਨਾਲ ਮੇਰੀ ਗੱਲ ਸੁਣਿਆ ਘਰ ਵਾਲਾ ਬੰਦਾ 40-50 ਹਜ਼ਾਰ ਲੱਖ ਰੁਪਈਆ ਕਹਿ ਲੋ ਕਮਾ ਕੇ ਲਿਆਉਂਦਾ ਕੋਠੀ ਵੀ ਬਣਾਈ ਏ ਕਿੰਨਾ ਗੋਣ ਗੁਣੀ ਬੰਦਾ ਜਿੱਥੇ ਕੰਮ ਕਰਦਾ ਇੰਨਾ ਰੀਜ ਨਾਲ ਕਰਦਾ ਇੰਨਾ ਮਿਹਨਤੀ ਏ ਕੋਈ ਅੰਤ ਨਹੀਂ ਪਰ ਇੱਕ ਐਵ ਬਾਹਰ ਜਾਂਦਾ ਕਿਤੇ ੱੱਕੇ ਖਾਂਦਾ ਤੇ ਉਹਦੇ ਇੱਕ ਔਗਣ ਨੇ ਘਰ ਵਾਲੀ ਦੇ ਸਾਹਮਣੇ ਉਹਦੇ ਸਾਰੇ ਗੁਣਾਂ ਨੂੰ ਟੱਗ ਲਿਆ ਉਹਦੇ ਗੁਣੀ ਉਹਨਾਂ ਦੇ ਗੁਣਾਂ ਦੀ ਕਦਰ ਹੀ ਕੋਈ ਨਹੀਂ ਜਿੰਨਾ ਮਰਜੀ ਗੁਣੀ ਹੋਵੇ ਕਈ ਇੱਕ ਔਗਣ ਐਨਾ ਹਾਵੀ ਹੋ ਜਾਂਦਾ ਹੈ ਕਿ ਸਾਰੇ ਗੁਣਾਂ ਨੂੰ ਟੱਗ ਲੈਂਦਾ ਹੈ ਕਈਆਂ ਦਾ ਇੱਕ ਗੁਣ ਐਨਾ ਹਾਵੀ ਹੋ ਜਾਂਦਾ ਸਾਰੇ ਔਗਣਾਂ ਨੂੰ ਟੱਗ ਲੈਂਦਾ ਗਿਆਨ ਦਾ ਇੱਕ ਮਾੜਾ ਜਿਹਾ ਕਿਨਕਾ ਹੀ ਬਹੁਤ ਹੁੰਦਾ ਹੈ ਜੇ ਬੰਦਾ ਆਪਣੀ ਜ਼ਿੰਦਗੀ ਚ ਲਿਆਵੇ ਵੱਡੇ ਸਾਰੇ ਲੱਕੜਾਂ ਦੇ ਢੇਰ ਨੂੰ ਸਾੜਨ ਲਈ ਨਿੱਕੀ ਜੀ ਮਾਚ ਇਸ ਦੀ ਟੀਲੀ ਬਹੁਤ ਐ ਇਦਾਂ ਹੀ ਇੱਕ ਟੀਲੀ ਵੜੀ ਜੀ ਤਦ ਇਸੇ ਕਰਕੇ ਮਨ ਸਮਝਾਉਣ ਕਾਰਣੇ ਕਸ਼ੂਖ ਪੜੀ ਆ ਥੋੜਾ ਜਿਹਾ ਬਹੁਤ ਹੁੰਦਾ ਜੇ ਬੰਦਾ ਲਾਗੂ ਕਰ ਲੈ ਤੇ ਜੋਰ ਸਾ ਦਾ ਸਾਰਾ ਲਾਗੂ ਕਰਨ ਦਾ ਹੀ ਹੁੰਦਾ ਨਾ ਜੋਰ ਤੇ ਲਾਗੂ ਕਰਨ ਤੇ ਲੱਗਣਾ ਆਪ ਅੱਗੇ ਵੀ ਗੱਲ ਕਰਦੇ ਵੀ ਮੈਂ ਇੱਥੇ ਬੋਲਿਆ ਮੇਰਾ ਕੀ ਜੋਰ ਲੱਗ ਰਿਹਾ ਮੈਂ ਕਹਿੰਦਾ ਬੋਲੀ ਜਾਂਦਾ 2 ਘੰਟੇ ਬੋਲੀ ਜਾਂਦਾ ਨਾ ਮੇਰਾ ਜੋਰ ਲੱਗਾ ਨਾ ਤੁਹਾਡਾ ਸੁਣਨ ਵਾਲਿਆਂ ਦਾ ਲੱਗਾ ਸੋਹਣੇ ਥਾਂ ਤੇ ਬੈਠੇ ਆ ਪ੍ਰਸ਼ਾਦਾ ਪਾਣੀ ਛਕਿਆ ਨਹੀਂ ਛਕਿਆ ਬਾਅਦ ਛਕ ਲਾਂਗੇ ਏਸੀ ਵੀ ਚੱਲਦੇ ਆ ਸੋਹਣਾ ਮਾਹੌਲ ਸੋਹਣਾ ਹੈ ਹੁਣ ਜੋਰ ਤੇ ਲੱਗਣਾ ਜਦੋਂ ਇਸ ਗੱਲ ਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ ਉਦੋਂ ਪ੍ਰੈਸ਼ਰ ਪੈਣਾ ਉਥੇ ਨਾ ਮੈਂ ਤੇਰੇ ਕੋਲ ਹੋਣਾ ਨਾ ਕਿਸੇ ਹੋਰ ਨੇ ਉਦੋਂ ਲਾਗੂ ਜਦੋਂ ਕਰਨਾ ਉਹ ਅਸੀਂ ਆਪ ਕਰਨਾ ਤੇ ਫਾਇਦਾ ਤਾਂ ਹੋਣਾ ਜੇ ਦਵਾਈ ਘਰ ਜਾ ਕੇ ਖਾਧੀ ਨਾ ਤਾਂ ਫਿਰ ਫਾਇਦਾ ਤਾਂ ਨਹੀਂ ਨਾ ਹੋ ਸਕਦਾ ਇਹ ਦਵਾਈ ਹੈ ਜਿਹੜਾ ਗਿਆਨ ਸਾਨੂੰ ਮੇਰਾ ਵੈਦ ਗੁਰੂ ਗੋਵਿੰਦਾ ਹਰ ਹਰ ਨਾਮ ਔਖ ਮੁਖ ਦੇਵੇ ਕੱਟੇ ਜਮ ਕੀ ਫੰਦਾ ਜਦ ਕਹੀਏ ਵਿਕਾਰ ਔਗੜ ਜਿਹੜੇ ਜਿਵੇਂ ਬਿਮਾਰੀ ਬੰਦੇ ਨੂੰ ਫੜ ਲੈਂਦੀ ਹੈ ਜਿਵੇਂ ਬੰਦੇ ਨੂੰ ਬਿਮਾਰੀ ਫੜ ਲੈਂਦੀ ਹੈ ਰੋਗ ਫੜ ਲੈਂਦਾ ਤੇ ਡਾਕਟਰ ਦਵਾਈ ਦੇ ਦਿੰਦਾ ਉਹ ਰੋਗ ਫਿਰ ਛੱਡ ਦਿੰਦਾ ਛੱਡ ਗਈ ਬਿਮਾਰੀ ਇਦਾਂ ਵਕਾਰ ਕਈ ਵਾਰੀ ਬੰਦੇ ਨੂੰ ਫੜ ਲੈਂਦੇ ਕਾਮ ਨਾ ਹੋ ਜਾਂਦਾ ਕਾਮ ਵਿੱਚ। ਕ੍ਰੋਧ ਹਾਵੀ ਹੋ ਜਾਂਦਾ। ਲੋਭ ਹੈ ਜਿਹੜਾ ਵਕਾਰ ਬਣ ਜਾਂਦਾ। ਪ੍ਰੋਬਲਮ ਪੈ ਜਾਂਦੀ ਹੈ। ਹੈ ਮਾੜੇ ਨਹੀਂ ਆਪਾਂ ਅੱਗੇ ਵੀ ਗੱਲ ਕੀਤੀ ਹੈ ਬੀਪੀ ਮਾੜਾ ਥੋੜਾ ਹੈ। ਅਗਲਾ ਕਹੇ ਬੀਪੀ ਵਧਦਾ ਹੈ ਤਾਂ ਬੀਪੀ ਖਤਮ ਹੀ ਕਰ ਦਿਓ ਫਿਰ ਤੇ ਮਰ ਗਿਆ ਪਤਾ। ਇਹਦਾ ਟੈਂਪਰੇਚਰ ਵਧ ਗਿਆ ਜੀ ਇਹ ਕਿੰਨਾ ਕਹਿੰਦੇ 103 ਹੋ ਗਿਆ। 106 ਵਕਾਰ ਹੋ ਗਿਆ। ਬੁਖਾਰ ਉਹ ਹੀਟ ਅੱਛਾ ਇਹ ਕਰੋ ਫਿਰ ਇਹਨੂੰ ਖਤਮ ਹੀ ਕਰ ਦਿਓ ਜੇ ਖਤਮ ਕਰਨ ਵਾਲੇ ਪਾਸੇ ਪੈ ਗਏ ਬੰਦਾ ਤਾਂ ਮਰ ਗਿਆ ਆਪਾਂ ਕਹਿੰਦੇ 100 98 ਤੇ ਚਾਹੀਦਾ 98 ਹੈ ਫਿਰ ਥੋੜਾ ਬੁਖਾਰ ਹੈ ਫਿਰ ਤੇ ਕੰਟਰੋਲ ਚ ਜੇ ਬੀਪੀ 120 60 ਹੈ 120 ਹੈ 130 ਹੈ ਦੂਜੇ ਪਾਸੇ 70 70 ਹੈ ਅਗਲਾ ਕਹਿੰਦਾ ਬੀਪੀ ਇੰਨਾ ਕਿਤੇ ਠੀਕ ਹੈ ਵਧਿਆ ਬਾੜਾ ਤੇ ਚੇਤਾ ਰੱਖਿਓ ਬਿਲਕੁਲ ਘਟਿਆ ਵੀ ਮਾੜਾ ਜੇ ਜਵੇਂ ਗੁੱਸਾ ਤੇਰਾ ਖਤਮ ਹੀ ਹੋ ਗਿਆ ਠੰਡਾ ਹੀ ਹੋ ਗਿਆ ਤੇ ਤੂੰ ਬੰਦਾ ਕਬਰੇ ਗਿਆ ਫਿਰ ਸਾਰਾ ਕੁਝ ਇਹਨੂੰ ਖਤਮ ਥੋੜਾ ਕਰਨਾ ਇਹਨੂੰ ਬੈਲੈਂਸ ਰੱਖਣਾ ਜਿਵੇਂ ਬੁਖਾਰ ਬੈਲੈਂਸ ਚਾਹੀਦਾ ਹੀਟ ਟੈਂਪਰੇਚਰ ਬੈਲੈਂਸ ਚਾਹੀਦਾ ਬਲੱਡ ਪ੍ਰੈਸ਼ਰ ਬੈਲੈਂਸ ਚਾਹੀਦਾ ਡਾਇਬੀਟੀਜ਼ ਸ਼ੂਗਰ ਬੈਲੈਂਸ ਚਾਹੀਦੀ ਹੈ ਇਸੇ ਤਰ੍ਹਾਂ ਕੋਲੇਸਟ੍ਰੋਲ ਯੂਰਿਕ ਐਸਿਡ ਜੀ ਇਹ ਸਾਰਾ ਕੁਝ ਬੈਲੈਂਸ ਚਾਹੀਦਾ ਹੈ ਇਸੇ ਤਰ੍ਹਾਂ ਭਾਈ ਇਹ ਕਾਮ ਕ੍ਰੋਧ ਲੋਭ মোহ ਹੰਕਾਰ ਇਹ ਬਾੜੇ ਥੋੜਾ ਹੈ ਬੈਲੈਂਸ ਚਾਹੀਦਾ ਚਾਹੀਦੇ ਤੇ ਹੈਗੇ ਸਾਨੂੰ ਕਹੀ ਜਾਂਦੇ ਇਹਨਾਂ ਨੂੰ ਮਾਰੋ ਇਹਨਾਂ ਨੂੰ ਮਾਰੋ ਲੈ ਦੱਸ ਮਾਰ ਕਿਵੇਂ ਸਕਦਾ ਬੰਦਾ ਇਹਨਾਂ ਨੂੰ ਜੇ ਬੰਦੇ ਤੋਂ ਗੁੱਸਾ ਹੀ ਮਰ ਗਿਆ ਫਿਰ ਬੰਦਾ ਕਾਦਾ ਰਹਿ ਗਿਆ ਜੇ ਕਾਮ ਹੀ ਮਰ ਗਿਆ ਤੇ ਬੰਦਾ ਕਾਦਾ ਰਹਿ ਗਿਆ ਫਿਰ ਲੋਭ ਮਰਦਾ ਥੋੜਾ ਆ ਜਿਹੜੇ ਨਿਆਣੇ ਤੁਹਾਡੇ ਇੱਥੇ ਕਹਿੰਦੇ ਆ ਮੈਂ ਹੋਰ ਪੜਨਾ ਮੈਂ ਹੋਰ ਪੜਨਾ ਮੈਂ ਹੋਰ ਪੜਨਾ ਇਹ ਲੋਭ ਨਹੀਂ ਤੇ ਹੋਰ ਕੀ ਹੈ ਪੜਨ ਦਾ ਲੋਭ ਚੰਗੀ ਚੰਗੀ ਨੌਲੇਜ ਇਕੱਠੀ ਕਰਨ ਦਾ ਲੋਭ ਮੜਾ ਨਹੀਂ ਹੁੰਦਾ ਇਹ ਬਸ ਬੈਲੈਂਸ ਹੋਵੇ ਬਸ ਬੈਲੈਂਸ ਕਰਨ ਦੀ ਲੋੜ ਹੈ ਸਾਡੀ ਪ੍ਰੋਬਲਮ ਇਹ ਹੈ ਜਾਂ ਇਹ ਘੱਟ ਨੇ ਜਾਂ ਜ਼ਿਆਦਾ ਹੀ ਵੱਧ ਨੇ ਸਾਡੀਆਂ ਸੰਪਰਦਾਵਾਂ ਨੂੰ ਵੇਖੋ ਸਾਡੀਆਂ ਸੰਪਰਦਾਵਾਂ ਕਈ ਇਹੋ ਜਿਹਿਆਂ ਨੇ ਜਾਂ ਜਮੇ ਠੰਡੀਆਂ ਨੇ ਜਾਂ ਜਿਆਦਾ ਹੀ ਤੱਤੀਆਂ ਨੇ ਜਾਂ ਬੰਦੇ ਵਾੜੇ ਹੀ ਗਰਮ ਨੇ ਜਾਂ ਵਾੜੇ ਹੀ ਠੰਡੇ ਇਹ ਕੋਣ ਨੇ ਜਿਹੜੇ ਕਹਿੰਦੇ ਨੇ ਸਾਨੂੰ ਜੋ ਮਰਜ਼ੀ ਕਹੀ ਜੋ ਅਸੀਂ ਕੁਝ ਨਹੀਂ ਲੈਣਾ ਇੱਕ ਕਹਿੰਦੇ ਮਾੜਾ ਜਿਹਾ ਕਹਿ ਕੇ ਵਿਖਾਤੇ ਨੂੰ ਵੱਡਦੇ ਆਂਗੇ ਇੱਕ ਕਹਿੰਦੇ ਇੱਕ ਵਾੜਾ ਤੱਤਾ ਹੈ ਇੱਕ ਵਾੜਾ ਹੀ ਠੰਡਾ ਤਾਂ ਕਰਕੇ ਕੀ ਜਾਈਦਾ ਹੈ ਬੈਲੈਂਸ ਛੱਡੋ ਅਸੀਂ ਸੰਪਰਦਾਵਾਂ ਨੂੰ ਤਤਿਆ ਜਾਂ ਠੰਡੇ ਨਹੀਂ ਕਰ ਸਕਦੇ ਆਪਣੇ ਆਪ ਨੂੰ ਤੇ ਕਰ ਹੀ ਸਕਦੇ ਹੈ ਕਿ ਨਹੀਂ ਆਪਣੇ ਆਪ ਨੂੰ ਕਰਕੇ ਰੱਖੀਏ ਸਾਡਾ ਕੰਟਰੋਲ ਸਾਡੇ ਹੱਥ ਹੈ ਕਿ ਨਹੀਂ ਬੋਲੋ ਭਾਈ ਜਿਹੜਾ ਬੰਦਾ ਕਹਿੰਦਾ ਮੇਰਾ ਮੇਰੇ ਤੇ ਕੰਟਰੋਲ ਹੀ ਤੇ ਦੱਸ ਫਿਰ ਤੂੰ ਦੱਸ ਕੀ ਕਰੀਏ ਤੇਰਾ ਆਪਣੇ ਆਪ ਦੇ ਕੰਟਰੋਲ ਕਰ ਸਕਦਾ ਬੰਦਾ ਸ਼ਰਾਬ ਪੀਣ ਦੀ ਆਦਤ ਕਿੰਨੇ ਪਾਈ ਹੈ ਭਲਾ ਆਪੇ ਪਾਈ ਹੈ ਇਹਦੇ ਬਹਾਨੇ ਫਲਾਣੇ ਨੇ ਲਾਤਾ ਫਲਾਣੇ ਦੇ ਲਾਤਾ ਲਦਾ ਸੀ ਧੱਕੇ ਨਾਲ ਤੇਰੇ ਪੁੱਤ ਕੇ ਨਾ ਪਾ ਗਿਆ। ਜ਼ਹਿਰ ਨਹੀਂ ਪਿਆਦੀ ਤੈਨੂੰ ਕਿਸੇ ਨੇ ਸ਼ਰਾਬ ਪਿਆਦੀ। ਇਹਦਾ ਮਤਲਬ ਪੀਣ ਨੂੰ ਜੀ ਆਪਣਾ ਕਰਦਾ ਸੀ। ਲਾਈ ਵੀ ਤੈ ਐ ਤੇ ਲਾਊ ਕੌਣ? ਬੋਲੋ। ਆਪੇ ਲਾਵਾਂਗੇ। ਮੁੜ ਕੇ ਚੁੰਡਦਾ ਬੰਦਾ ਆਪ ਹੁੰਦਾ ਹੈ। ਚੋਣ ਹਮੇਸ਼ਾ ਅਸੀਂ ਆਪ ਕਰਦੇ ਆ। ਮੁੜ ਕੇ ਕਹਿ ਦਿੰਦੇ ਆ ਮਿਲਿਆ ਤੇ ਚਿੱਤ ਰੱਖਿਓ ਇੱਕ ਹੁੰਦਾ ਮਿਲਣਾ ਇੱਕ ਹੁੰਦਾ ਚੁਣਨਾ ਆ ਜਿਹੜੀ ਸਾਡੀ ਲਾਈਫ ਹੈ ਤੁਹਾਡੀ ਤੇ ਮੇਰੀ ਆਪਾਂ ਸਾਰੇ ਗੱਲ ਕਰੋ ਇਹ ਲਾਈਫ ਅਸੀਂ ਚੁਣੀ ਹੈ ਕਿ ਸਾਨੂੰ ਮਿਲੀ ਹੈ ਬੋਲੋ ਭਾਈ ਮਿਲੀ ਨਹੀਂ ਚੁਣੀ ਹੈ ਮਿਲਦੀ ਨਹੀਂ ਲਾਈਫ ਜਿੰਦਗੀ ਮਿਲਦੀ ਨਹੀਂ ਜ਼ਿੰਦਗੀ ਚੁਣੀ ਜਾਂਦੀ ਹੈ ਚੁਆਇਸ ਹੈ ਸਾਡੀ ਸਾਡੀ ਇੱਛਾ ਹੈ ਸਾਡੀਆਂ ਦਾਦੀਆਂ ਕਹਿੰਦੀਆਂ ਸੀ ਅਸੀਂ ਚੁਣਿਆ ਮੈਂ 10 ਬੱਚਿਆਂ ਦੀ ਮਾਂ ਅੱਜ ਦੀ ਔਰਤ ਕੀ ਚੁਣਦੀ ਹੈ ਬੋਲੋ ਮੈਂ 2 ਬੱਚਿਆਂ ਦੀ ਮਾਂ ਮੈਂ 1 ਬੱਚੇ ਦੀ ਮਾਂ ਵੱਧ ਤੋਂ ਵੱਧ ਮੈਂ 3 ਬੱਚਿਆਂ ਦੀ ਮਾਂ ਪਰ ਪੁਰਾਣੇ ਵੇਲਿਆਂ ਵਿੱਚ ਕੀ ਚੁਣਦੀਆਂ ਹੁੰਦੀਆਂ ਸੀ ਅਸੀਂ 10 ਬੱਚਿਆਂ ਦੀਆਂ ਮਾਂ ਉਹ ਚੋਣ ਉਹਨਾਂ ਦੀ ਸੀ ਅੱਜ ਵਾਲੀ ਚੋਣ ਸਾਡੀ ਹੁਣ ਇਹ ਜਿੰਦਗੀ 10 ਬੱਚਿਆਂ ਦੀ ਮਾਂ 8 ਬੱਚਿਆਂ ਦੀ ਮਾਂ ਇਹ ਚੁਣੀ ਹੈ ਤੇ 2 ਬੱਚਿਆਂ ਦੀ ਮਾਂ ਇਹ ਵੀ ਚੁਣੀ ਕਿਸੇ ਨੇ ਦਿੱਤੀ ਅਸੀਂ ਚੁਣੀ ਐ ਐਡੀ ਵੱਡੀ ਚੋਣ ਜੇ ਤੂੰ ਚੁਣਦਾ ਫਿਰ ਉਹਦੇ ਉਹਦੀ ਖੇਡ ਕੀ ਹੋਈ ਇਹ ਤੇ ਅਸੀਂ ਚੁਣਿਆ ਉਹ ਤੇ ਬਣਿਆ ਅਸੀਂ ਚੁਣਨਾ ਹੈ ਮਰਜ਼ੀ ਹੈ ਜਿੱਦਾਂ ਮਰਜ਼ੀ ਚੁਣਦਾ ਚਾਹੇ ਤੇ ਨਦੀਨ ਵੀ ਵਿੱਚ ਹੀ ਐ ਖੇਤ ਦੇ ਨਦੀਨ ਵੀ ਵਿੱਚ ਹੀ ਐ ਬਾਥੂ ਵੀ ਵਿੱਚ ਹੀ ਹੋਣਾ ਤੇ ਕਣਕ ਵੀ ਵਿੱਚ ਹੀ ਹੋਣੀ ਐ ਸਰੋਂ ਵੀ ਵਿੱਚ ਹੀ ਐ ਨਦੀਨ ਵੀ ਵਿੱਚ ਹੀ ਐ ਫੁੱਲ ਵੀ ਇੱਥੇ ਹੀ ਐ ਕੰਡੇ ਵੀ ਇੱਥੇ ਹੀ ਐ ਇਸ ਇੱਕ ਦੇ ਵਿੱਚ ਕੰਡੇ ਵੀ ਹੈਗੇ ਐ ਫੁੱਲ ਵੀ ਹੈਗੇ ਐ ਚੁਣਦਾ ਕੀ ਐ ਤੂੰ ਤੂੰ ਚੁੜਨਾ ਆਉਂਦੀ ਐ ਗੱਲ ਪੱਕੜ ਚ ਹੌਸੀ ਕਹਿੰਦਾ ਸਾਨੂੰ ਤੇ ਮਾੜੇ ਲੀਡਰ ਮਿਲੇ ਐ ਲੀਡਰ ਮਿਲੇ ਐ ਕਿ ਚੁਣੇ ਐ ਤੇ ਕਹਿੰਦੇ ਫਿਰ ਕੀ ਆ ਬਾਅਦ ਚ ਮਾੜੇ ਹੀ ਲੀਡਰ ਮਿਲੇ ਆ ਜੀ ਸਾਨੂੰ ਤੇ ਮਾੜੇ ਹੀ ਲੀਡਰ ਮਿਲੇ ਆ ਵੀ ਮਰਜਾ ਤੈ ਚੁਣਿਆ ਤੁਸੀਂ ਚੁਣਿਆ ਮਿਲਦੇ ਥੋੜਾ ਬੰਦਾ ਚੁਣਦਾ ਹੈ ਡੇੜਾ ਦਰਕ ਕਰਦਾ ਇੰਡੀਆ ਦਾ ਤੇ ਕਿੰਨੇ ਕੀਤਾ ਲੀਡਰਾਂ ਨੇ ਤੇ ਲੀਡਰ ਕਿੰਨੇ ਬਣਾਏ ਅਸੀਂ ਚੁਣਿਆ ਆ ਜਿਹੜਾ ਗੰਦਾ ਮਾਹੌਲ ਹੈ ਇਹ ਅਸੀਂ ਚੁਣਿਆ ਅਸੀਂ ਸਾਡੀ ਚੋਣ ਹੈ ਜੀ ਅਸੀਂ ਚਾਹੁੰਦੇ ਹੀ ਇਦਾਂ ਮਿਲ ਜਾਏ ਸਰਕਾਰੀ ਨੌਕਰੀ ਸਾਡੇ ਚੋਂ ਕਿਸੇ ਬੰਦੇ ਨੂੰ ਸਰਕਾਰੀ ਨੌਕਰੀ ਮਿਲ ਜਾਏ ਉਦੋਂ ਹੀ ਬੰਦਾ ਕਹਿ ਲਾਦਾ ਮौज ਲੱਗੀ ਕੀ ਕਰੇ ਜਾਓ ਜੀ ਕਰੇ ਨਾ ਜਾਓ ਕਈ ਇਹੋ ਜਿਹੇ ਹੈਗੇ ਨਾ ਇਦਾਂ ਸੋਚਦੇ ਅਸੀਂ ਦਿਮਾਗ ਹੀ ਸਾਡੇ ਇਦਾਂ ਕੰਮ ਖਾਂਦੇ ਤੇ ਜੇ ਅਸੀਂ ਸਰਕਾਰੀ ਦੇ ਕਿਤੇ ਕੰਮ ਕਰਾਉਣ ਜਾਈਏ ਸੀਗਾ ਨਾ ਟਾਈਮ ਤੇ ਨਹੀਂ ਆਉਂਦੇ ਲੈ ਇਹ ਸਰਕਾਰੀ ਕੰਮ ਹੈ ਇਹ ਗਲਤ ਕੰਮ ਕਰਦੇ ਨੇ ਮਤਲਬ ਅਸੀਂ ਹੈ ਹੀ ਇਹ ਸਾਨੂੰ ਆਪਣਾ ਸੁਭਾਅ ਬਦਲਣਾ ਪੈਣਾ ਹੈ ਸਾਡੀ ਚੋਣ ਗਲਤ ਹੈ ਮੇਰੀ ਗੱਲ ਚਿੱਤ ਰੱਖਿਓ ਅੱਜ ਦੀ ਜਿਹੜੀ ਸਾਡੀ ਜ਼ਿੰਦਗੀ ਹੈ ਤੋ ਚਾਹੇ ਤੁਹਾਡੀ ਹੈ ਚਾਹੇ ਬੀਬੀਓ ਤੁਹਾਡੀ ਹੈ ਚਾਹੇ ਅੱਜ ਮੇਰੀ ਹੈ ਇਹ ਸਾਡੀ ਆਪਣੀ ਚੁਆਏ ਸ ਹੈ ਸਾਡੀ ਆਪਣੀ ਚੁਣੀ ਹੋਈ ਜ਼ਿੰਦਗੀ ਹੈ ਆ ਜੇ ਮੈਂ ਪੱਗ ਬੰਨੀ ਹੈ ਮੈਂ ਦਾੜੀ ਰੱਖੀ ਹੈ ਮੈਂ ਇੱਥੇ ਬੈਠਾ ਜੋ ਮੈਂ ਕਰ ਰਿਹਾ ਇਹ ਮੈਂ ਆਪ ਚੁੜਿਆ ਹੋਇਆ ਹੈ ਇਹਦੇ ਵਿੱਚ ਕਿਸੇ ਦਾ ਦੋਸ਼ ਨਹੀਂ ਤੁਸੀਂ ਕਹਿਣਾ ਲੈ ਮੈਂ ਕਿੱਥੇ ਮੇਰੇ ਪਿਓ ਨੇ ਵਿਆਹ ਕਰਤਾ ਮੇਰਾ ਮੈਂ ਕਿੱਥੇ ਚੁਣੀਏ ਪਿਓ ਨੇ ਚੁਣੀਏ ਤੇ ਪਿਓ ਨੂੰ ਨਾ ਨਹੀਂ ਕਰ ਸਕੀ ਪਿਓ ਦੇ ਪਿਆਰ ਚ ਹਾਂ ਚ ਹਾਂ ਮਿਲਾਤੀ ਇਹ ਫਿਰ ਚੁਣੀ ਕਿੱਲੇ ਆਪੇ ਚੁਣੀ ਅਸੀਂ ਚੁਣੀ ਇਹ ਸਾਡੀ ਚੋਅ ਇਸ ਹੈ ਸਾਡੀ ਇੱਛਾ ਮੈਂ ਦੁਆ ਕੰਮ ਕਰਨਾ ਨਹੀਂ ਸੀ ਚਾਹੁੰਦਾ ਫਿਰ ਮਾਂ ਨੇ ਬੜਾ ਪ੍ਰੈਸ਼ਰ ਪਾਤਾ ਫਿਰ ਪਿਆਰ ਕਿਹਦੇ ਨਾਲ ਸੀ ਮਾਂ ਨਾਲ ਭਾਵੀ ਹੋ ਗਿਆ ਨਾ ਮਾਂ ਦਾ ਪਿਆਰ ਫਿਰ ਚੋਣ ਕਿੰਨੇ ਕੀਤੀ ਅਸੀਂ ਸੈਂਟਰ ਦੇ ਵਿੱਚ ਵੇਖੋ ਸਾਡੀ ਲਾਈਫ ਚਾਹੇ ਮਾੜੀ ਹੈ ਚਾਹੇ ਚੰਗੀ ਹੈ ਇਹਦੇ ਸੈਂਟਰ ਦੇ ਵਿੱਚ ਅਸੀਂ ਆਪਾਂ ਸੈਂਟਰ ਦੇ ਵਿੱਚ ਅਸੀਂ ਆਪਾਂ ਅਸੀਂ ਤੇ ਮੈਂ ਤੁਹਾਨੂੰ ਕਹਿਣਾ ਇਹ ਜਾ ਰਿਹਾ ਖੁੱਲ ਕੇ ਬਾਅਦ ਜੀ ਕਰਕੇ ਇਹਦੀ ਜ਼ਿੰਮੇਵਾਰੀ ਲਿਆ ਕਰੀਏ ਵੀ ਮੈਂ ਜ਼ਿੰਮੇਵਾਰ ਆ ਮੇਰੀ ਲਾਈਫ ਤੇ ਚੰਗੀ ਏ ਤਾਂ ਵੀ ਜ਼ਿੰਮੇਵਾਰ ਮੈਂ ਆ ਮਾੜੀ ਏ ਤਾਂ ਵੀ ਜ਼ਿੰਮੇਵਾਰ ਮੈਂ ਆ ਕਵਾਂਗੇ ਨਾ ਇਹ ਤੇ ਫਿਰ ਇਹਦੇ ਨਾਲ ਇੱਕ ਗੱਲ ਵਧੀਆ ਬਣ ਜੂ ਜੇ ਮਾੜੀ ਹੋਈ ਫਿਰ ਤੈਨੂੰ ਪਤਾ ਲੱਗ ਜਾਣਾ ਵੀ ਹੁਣ ਸੁਧਾਰ ਨਹੀਂ ਵੀ ਇਹ ਮੈਂ ਜਦੋਂ ਜ਼ਿੰਮੇਵਾਰੀ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦੇ ਦੋ ਵੀ ਤੇਰਾ ਕੰਮ ਮੈਂ ਤੈਨੂੰ ਪੁੱਛਾਂਗੇ ਕਿਸੇ ਬੰਦੇ ਨੂੰ ਕੋਈ ਜ਼ਿੰਮੇਵਾਰੀ ਦੇ ਦੋ ਜੇ ਕੋਈ ਪੰਗਾ ਪੈ ਗਿਆ ਮੈਂ ਤੈਨੂੰ ਪੁੱਛਣਾ ਆ ਤੈਨੂੰ ਦਿੱਤਾ ਕੰਮ ਫਿਰ ਅਗਲਾ ਧਿਆਨ ਰੱਖੂਗੇ ਨਹੀਂ ਰੱਖੂ ਬੋਲੋ ਯਾਰ ਤੇ ਜੇ ਤੁਹਾਡੀ ਜ਼ਿੰਮੇਵਾਰੀ ਦੀ ਲਾਈਫ ਦੀ ਤੁਹਾਡੀ ਜ਼ਿੰਮੇਵਾਰੀ ਤੁਹਾਨੂੰ ਦੇ ਦਈਏ ਜ਼ਿੰਦਗੀ ਦੀ ਫਿਰ ਧਿਆਨ ਨਹੀਂ ਰੱਖੋਗੇ ਹੁਣ ਜ਼ਿੰਮੇਵਾਰੀ ਕੀ ਦੀ ਹੈ ਰੱਬ ਕਰੋ ਉਹ ਕਰਾ ਦਿੰਦਾ ਉਹ ਕਰਦਾ ਲੱਗਦਾ ਸੈਂਦਾ ਢਿੱਡ ਤੇਰਾ ਰੱਬ ਕਰ ਗਿਆ ਐਡਾ ਚੌੜਾ ਤੈਨੂੰ ਉਹ ਐਨੇ ਪਕੌੜੇ ਪਲੇਟ 'ਚ ਪਾ ਕੇ ਰੱਬ ਦੇ ਕੇ ਜੰਦਾ ਪੰਜ ਚਮਚੇ ਘੋਲ ਕੇ ਮਿੱਠੇ ਦੇ ਪੀਣਾ ਤੈਨੂੰ ਰੱਬ ਤੇ ਆ ਕੇ ਜਾਂਦਾ ਨੂੰ ਘੋਲ ਪੀ ਇਹਨੂੰ ਉਹ ਤੇ ਕੀ ਕਹ ਤੈਂਦਾ ਉਹੀ ਕਰੀ ਕਰਾਈ ਜਾਂਦਾ ਹੈ ਵੱਡਣ ਜੋਗਾ ਹੈਗੇ ਨੀ ਬਕਵਾਸ ਮਾਰੀ ਜਾਂਦੇ ਸੋ ਉਹੇ ਜੇ ਸਾਡੇ ਵਰਗੇ ਬੰਦੇ ਆ ਅਗਲਾ ਨਕਮਾ ਆ ਉਹਨੂੰ ਹੋਰ ਕੇ ਹਾਂ ਜੀ ਪ੍ਰਮਾਤਮਾ ਹੀ ਕਰੀ ਕੂਈ ਜਾਂਦਾ ਪ੍ਰਮਾਤਮਾ ਹੀ ਕਰੀ ਲਦਾਸ ਰੱਬ ਤੇ ਰਿਛਵਾਗੇ ਵਿੱਚ ਸਾਡੀ ਲਾਈਫ ਸਾਡੀ ਚੁਆਇਸ ਹੈ ਮੈਂ ਨਹੀਂ ਦੌੜਦਾ ਮੈਂ ਨਹੀਂ ਭੱਜਦਾ ਮੈਂ ਇਦਾਂ ਦਾ ਬਣਨਾ ਚਾਹੁੰਦਾ ਹੈ ਮੇਰੀ ਚੁਆਇਸ ਮੈਂ ਫੇਟ ਰਹਿਣਾ ਚਾਹੁੰਦਾ ਮੈਂ ਭੱਜਦਾ ਮੈਂ ਦੌੜਦਾ ਇਹ ਇਹ ਵੀ ਮੇਰੀ ਚੁਆਇਸ ਹੈ ਬਸ ਤਾਂ ਜ਼ਿੰਦਗੀ ਬਦਲੂ ਜਿੱਤੇ ਜ਼ਿੰਮੇਵਾਰੀ ਸਾਨੂੰ ਮਿਲੀ ਅਸੀਂ ਜਿੰਮੇਵਾਰੀ ਕਿਸੇ ਹੋਰ ਤੇ ਸਿੱਟੀ ਉੱਠੀ ਬੇੜਾ ਗਰਕ ਹੋਇਆ ਹੀ ਇਸ ਕਰਕੇ ਜਿਹੜਾ ਨਾ ਰੱਬ ਹੈ ਰੱਬ ਬਣਾਇਆ ਜਿਹੜਾ ਕਿਤੇ ਬੈਠਾ ਉਹਦੇ ਤੇ ਜ਼ਿੰਮੇਵਾਰੀਆਂ ਸਿੱਟ ਕੇ ਹਰ ਬੰਦਾ ਆਪ ਬਚ ਗਿਆ ਮੌਜ ਹੀ ਤਾਂ ਕਰਦਾ ਜਿੱਦੇ ਇਹ ਨੁਕਤਾ ਸਮਝ ਆ ਗਿਆ ਤੁਸੀਂ ਮੇਰੀ ਗੱਲ ਨੋਟ ਕਰ ਲਓ ਜਿੱਦੇ ਸਮਝ ਆ ਗਿਆ ਮੇਰੀ ਜ਼ਿੰਮੇਵਾਰੀ ਹੈ ਉਹਦੇ ਤੁਸੀਂ ਠੀਕ ਕਰਨ ਵਾਲੇ ਪਾਸੇ ਤੁਰ ਪੈਣਾ ਉਹਦੇ ਨਹੀਂ ਤਾਂ ਮੈਂ ਕਹਿੰਦਾ ਵੀ ਰੱਬ ਕੋਈ ਨਹੀਂ ਇੱਥੇ ਸਾਰਾ ਕੁਝ ਆਪਾਂ ਸਾਰੇ ਰੱਬ ਦਾ ਰੂਪ ਆ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਸਿਖਾਇਆ ਅਗਲ ਲਓ ਬੰਦੇ ਬਣ ਕੇ ਦਿਮਾਗ ਵਰਤ ਕੇ ਬਸ ਆਪਣੇ ਆਪ ਨੂੰ ਸੁਧਾਰੋ ਜੋ ਗਲਤ ਹੋਇਆ ਠੀਕ ਕਰੋ ਇਹਨੂੰ ਆਪੇ ਸਵਾਰ ਆਪਣ ਹੱਥੀ ਆਪਣਾ i'll